ਮੈਂ ਯਹੋਵਾ ਤੁਹਾਡਾ ਪਰਮੇਸ਼ਵਰ ਹਾਂ, ਮੈਂ ਤੁਹਾਨੂੰ ਆਪਣੀ ਸਮਝ ਦੇਵਾਂਗਾ। ਜਿੰਨਾ ਰਾਹਾਂ ਤੇ ਤੁਸੀਂ ਜਾਣਾ, ਉਹਨਾਂ ਰਾਹਾਂ ਤੇ ਮੈਂ ਤੁਹਾਨੂੰ ਲੈ ਕੇ ਜਾਵਾਂਗਾ। ਅੱਜ ਤੁਹਾਡੀ ਸਮਝ ਦਾ ਆਤਮਾ, ਤੁਹਾਡੀ ਬੁੱਧ ਦਾ ਆਤਮਾ, ਤੁਹਾਡੀ ਸਲਾਹ ਸਮਰੱਥਾ ਦਾ ਆਤਮਾ, ਤੁਹਾਡੇ ਭੈ ਤੇ ਗਿਆਨ ਦਾ ਆਤਮਾ ਇਹਨਾਂ ਬੱਚਿਆਂ ਨੂੰ ਕੰਟਰੋਲ ਕਰੇ, ਇਹਨਾਂ ਬੱਚਿਆਂ ਦੀ ਅਗਵਾਈ ਕਰੇ, ਪੂਰੀ ਕਲੀਸਿਆ ਦੀ ਅਗਵਾਈ ਕਰੇ। ਉਹ ਭ੍ਰਿਸ਼ਟ ਆਤਮਾ, ਉਹ ਦੁਸ਼ਟ ਆਤਮਾ ਜੋ ਇਹਨਾਂ ਨੂੰ ਗੁੰਮਰਾਹ ਕਰਦਾ ਹੈ, ਤੁਹਾਡੀ ਹਜ਼ੂਰੀ ਤੋਂ ਦੂਰ ਕਰਦਾ ਹੈ, ਵਚਨ ਪੜ੍ਹਨ ਚ ਰੁਕਾਵਟਾਂ ਪਾ ਰਿਹਾ ਹੈ, ਵਚਨ ਨੂੰ ਮਨਨ ਕਰਨ ਦੇ ਚ ਰੁਕਾਵਟਾਂ ਪਾ ਰਿਹਾ ਹੈ, ਇਹਨਾਂ ਨੂੰ ਗੁੰਮਰਾਹ ਕਰ ਰਿਹਾ, ਇਹਨਾਂ ਨਾਲ ਝੂਠ ਬੋਲਦਾ, ਝੂਠ ਦਾ ਆਤਮਾ ਅੱਜ ਮੈਂ ਤੈਨੂੰ ਯਿਸੂ ਮਸੀਹ ਦੇ ਨਾਂ 'ਚ ਕਮਾਂਡ ਕਰਦੀ ਹਾਂ, ਉਖੜ ਇਹਨਾਂ ਦੀਆਂ ਸੋਚਾਂ ਦੇ ਵਿੱਚੋਂ, ਯਿਸੂ ਮਸੀਹ ਦੇ ਨਾਂ 'ਚ ਉਖੜ ਇਹਨਾਂ ਦੀਆਂ ਸੋਚਾਂ ਵਿੱਚੋਂ, ਉਖੜ ਇਹਨਾਂ ਦੇ ਦਿਲ ਦਿਮਾਗ ਦੇ ਖਿਆਲਾਂ ਦੇ ਵਿੱਚੋਂ, ਉਖੜ ਇਹਨਾਂ ਦੇ ਬੱਚਿਆਂ ਦੇ ਜੀਵਨਾਂ ਚੋਂ, ਉਖੜ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ। ਯਿਸੂ ਮਸੀਹ ਦੇ ਨਾਂ 'ਚ ਮੈਂ ਤੈਨੂੰ ਕਮਾਂਡ ਕਰਦੀ ਹਾਂ, ਉਖੜ ਤੇ ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯਿਸੂ ਦੇ ਨਾਮ ਵਿੱਚ। ਉਠਾ ਸਾਰੀਆਂ ਪਈਆਂ ਬਿਮਾਰੀਆਂ ਨੂੰ, ਉਠਾ ਸਾਰੀਆਂ ਕਮਜ਼ੋਰੀਆਂ ਨੂੰ, ਉਠਾ ਸਾਰਾ ਫੇਲੀਅਰ, ਉਠਾ ਸਾਰੇ ਜਾਦੂ ਟੂਣੇ, ਉਠਾ ਸਾਰਾ ਕਾਲਾ ਇਲਮ, ਉਠਾ ਸਾਰੀਆਂ ਰੁਕਾਵਟਾਂ ਜੋ ਤੂੰ ਇਹਨਾਂ ਦੇ ਕੰਮਾਂ ਦੇ ਅੱਗੇ ਰੱਖੀਆਂ ਨੇ, ਉਠਾ ਰੁਕਾਵਟਾਂ ਨੂੰ। ਔਰ ਯਿਸੂ ਦੇ ਨਾਂ 'ਚ ਮੈਂ ਤੈਨੂੰ ਕਮਾਂਡ ਕਰਦੀ ਹਾਂ, ਸਮੁੰਦਰ ਦੀ ਤਹਿ ਵਿੱਚ ਚਲਿਆ ਜਾ ਮਸੀਹ ਯਿਸੂ ਦੇ ਨਾਮ ਵਿੱਚ। ਸੁਣੋ ਪਵਿੱਤਰ ਆਤਮਾ ਜੀ, ਤੁਹਾਡੇ ਸਵਰਗ ਦੂਤ ਇਹ ਪੂਰੀ ਕਲੀਸਿਆ ਦੇ ਨਾਲ ਜਾਣ, ਜਿੱਥੇ ਜਿੱਥੇ ਇਹਨਾਂ ਦੇ ਕੰਮ ਰੁਕੇ ਹੋਏ ਨੇ, ਤੁਹਾਡੇ ਸਵਰਗ ਦੂਤ ਇਹਨਾਂ ਦੇ ਕੰਮਾਂ ਦੇ ਵਿੱਚ ਇਹਨਾਂ ਦੀ ਹੈਲਪ ਕਰਨ, ਤੁਹਾਡੇ ਸਵਰਗ ਦੂਤ ਹੈਲਪ ਕਰਨ। ਪਵਿੱਤਰ ਆਤਮਾ ਪੂਰਾ ਕੰਟਰੋਲ ਕਰੋ, ਪੂਰਾ ਕੰਟਰੋਲ ਪੂਰੀ ਕਲੀਸਿਆ ਦੇ ਉੱਤੇ ਕਰੋ। ਅੱਜ ਤੁਹਾਡਾ ਪ੍ਰੇਮ, ਤੁਹਾਡੀ ਸੱਚੀ ਸ਼ਾਂਤੀ ਨੂੰ, ਤੁਹਾਡੇ ਅਨੁਗ੍ਰਹਿ ਨੂੰ ਮੈਂ ਇਹਨਾਂ ਦੇ ਇੱਕ ਇੱਕ ਦੇ ਹਿਰਦੇ ਵਿੱਚ ਇੰਪਾਰਟ ਕਰਦੀ ਹਾਂ। ਅੱਜ ਜਦੋਂ ਘਰ ਜਾਣ ਪ੍ਰਭੂ, ਤੁਹਾਡੀ ਸ਼ਾਂਤੀ ਦੇ ਦੂਤ ਇਹਨਾਂ ਦੇ ਨਾਲ ਜਾਣ, ਇਹਨਾਂ ਦੇ ਗੇਟਾਂ 'ਚ ਕਦਮ ਰੱਖਣ ਤੋਂ ਪਹਿਲਾਂ ਸ਼ਾਂਤੀ ਦੇ ਦੂਤ ਇਹਨਾਂ ਦੇ ਗੇਟਾਂ 'ਚ ਕਦਮ ਰੱਖ ਦੇਣ। ਉਹ ਸਵਰਗ ਦੂਤ ਜੋ ਸ਼ਾਂਤੀ ਨੂੰ ਲੈ ਕੇ ਆਉਂਦੇ ਨੇ, ਉਹ ਇਹਨਾਂ ਤੋਂ ਪਹਿਲਾਂ ਇਹਨਾਂ ਦੇ ਘਰਾਂ 'ਚ ਕਦਮ ਰੱਖ ਦੇਣ। ਆਪਣੇ ਘਰਾਂ 'ਚ ਇੱਕ ਅਨੋਖੀ ਸ਼ਾਂਤੀ ਨੂੰ ਮਹਿਸੂਸ ਕਰਨ ਪਰਮੇਸ਼ਵਰ। ਉਹ ਦੁਸ਼ਟ ਆਤਮਾ ਜੋ ਡਿਸਟਰਬ ਕਰਦਾ ਹੈ ਇਹਨਾਂ ਨੂੰ, ਪਰੇਸ਼ਾਨ ਕਰਦਾ ਆ, ਕਮਾਂਡ ਕਰਦੀ ਇਹਨਾਂ ਦੇ ਘਰਾਂ 'ਚੋਂ, ਐਸੇ ਵਕਤ ਉਖੜ ਤੇ ਸਮੁੰਦਰ ਦੀ ਤਹਿ 'ਚ ਚਲਿਆ ਜਾ ਮਸੀਹ ਯਿਸੂ ਦੇ ਨਾਂ 'ਚ ਕਮਾਂਡ ਕਰਦੇ ਆ, ਨਿਕਲ ਜਾ ਮਸੀਹ ਯਿਸੂ ਦੇ ਨਾਂ 'ਚ। ਪਵਿੱਤਰ ਆਤਮਾ ਜੀ, ਤੁਹਾਡੇ ਸ਼ਾਂਤੀ ਦੇ ਦੂਤ ਚਲੇ ਜਾਣ ਇਹਨਾਂ ਦੇ ਘਰਾਂ ਵਿੱਚ, ਇਹਨਾਂ ਦੇ ਬੱਚਿਆਂ ਦੀ ਅਗਵਾਈ ਕਰਨ, ਇਹਨਾਂ ਦੇ ਪਰਿਵਾਰਾਂ ਦੀ ਅਗਵਾਈ ਕਰਨ, ਇਹਨਾਂ ਦੀ ਅਗਵਾਈ ਕਰਨ। ਮੇਰੇ ਪਰਮੇਸ਼ਵਰ, ਨੈਕਸਟ ਸੰਡੇ ਇਹ ਅਨੋਖੀਆਂ ਟੈਸਟਮਨੀਆਂ ਦੇ ਨਾਲ ਖਲੋ ਜਾਣ ਆ ਕੇ, ਅੱਜ ਮੈਂ ਤੁਹਾਡੀ ਦਾਸੀ ਪ੍ਰਭੂ ਯੀਸ਼ੂ ਇਹਨਾਂ ਨੂੰ ਬਲੈਸ ਕਰਦੀ ਹਾਂ, ਤੁਹਾਡੀਆਂ ਸਵਰਗ ਦੀਆਂ ਬਰਕਤਾਂ ਨਾਲ, ਤੁਹਾਡੀਆਂ ਪ੍ਰਿਥਵੀ ਦੀਆਂ ਬਰਕਤਾਂ ਨਾਲ, ਅਬਰਾਹਮ, ਇਸਹਾਕ ਤੇ ਯਾਕੂਬ ਦੀਆਂ ਬਰਕਤਾਂ ਦੇ ਨਾਲ ਅੱਜ ਮੈਂ ਯੀਸ਼ੂ ਦੇ ਨਾਂ 'ਚ ਇੱਕ ਇੱਕ ਜਨ ਨੂੰ ਬਲੈਸ ਕਰਦੀ ਹਾਂ, ਇੱਕ ਇੱਕ ਜਨ ਨੂੰ ਬਲੈਸ ਕਰਦੀ ਹਾਂ। ਯਹੋਵਾ ਤਾਂ ਇਹੋ ਆਖਦੇ ਨੇ ਕਿ ਭਾਗਵਾਨੀ ਦਰਿਆ ਵਾਂਗੂ ਤੇ ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗੂ ਤੁਹਾਡੇ ਤੱਕ ਆਵੇਗਾ। ਅੱਜ ਮੈਂ ਭਾਗਵਾਨੀ ਨੂੰ ਕਮਾਂਡ ਕਰਦੀ ਹਾਂ ਕਿ ਇੱਕ ਇੱਕ ਦੇ ਘਰ ਵਿੱਚ ਦਰਿਆ ਵਾਂਗੂ ਆ ਜਾ ਮਸੀਹ ਯੀਸ਼ੂ ਦੇ ਨਾਮ ਵਿੱਚ। ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗੂ ਇਹਨਾਂ ਦੇ ਘਰਾਂ ਵਿੱਚ ਆਵੇ, ਇਹਨਾਂ ਦੇ ਖਜ਼ਾਨਿਆਂ ਵਿੱਚ ਆਵੇ, ਇਹਨਾਂ ਦੇ ਖਜ਼ਾਨੇ, ਇਹਨਾਂ ਦਾ ਕਟੋਰਾ ਉਛਲਦਾ ਉਮੜਦਾ ਹੋਇਆ ਹੋ ਜਾਵੇ। ਪਰਮੇਸ਼ਵਰ ਇਹਨਾਂ ਦੇ ਵਿਰੋਧੀਆਂ ਦੇ ਸਾਹਮਣੇ ਇਹਨਾਂ ਦੇ ਅੱਗੇ ਉਹ ਮੇਜ਼ ਵਿਛਾਈ ਜਾਵੇ ਬਰਕਤਾਂ ਦੀ, ਉਹ ਮੇਜ਼ ਵਿਛਾਈ ਜਾਵੇ ਚੰਗਿਆਈ ਦੀ, ਉਹ ਮੇਜ਼ ਵਿਛਾਈ ਜਾਵੇ ਖੁਸ਼ੀ ਦੀ, ਉਹ ਮੇਜ਼ ਵਿਛਾਈ ਜਾਵੇ ਪੂਰੇ ਆਨੰਦ ਦੀ। ਅੱਜ ਹਰ ਰੁਕਾਵਟ ਨੂੰ ਜੋ ਦੁਸ਼ਟ ਵੱਲੋਂ ਆਈਆਂ ਨੇ, ਉਹਨਾਂ ਨੂੰ ਮੈਂ ਰਿਮੂਵ ਕਰਦੀ ਹਾਂ ਮਸੀਹ ਯੀਸ਼ੂ ਦੇ ਨਾਮ ਵਿੱਚ। ਬਿਮਾਰੀਆਂ ਨੂੰ ਰਿਮੂਵ ਕਰਦੀ ਹਾਂ ਯੀਸ਼ੂ ਮਸੀਹ ਦੇ ਨਾਮ 'ਚ। ਕਮਾਂਡ ਕਰਦੀ ਹਾਂ, ਉਖੜੋ ਇਹਨਾਂ ਸ਼ਰੀਰਾਂ ਵਿੱਚੋਂ, ਆਹ ਸਮੁੰਦਰ ਦੀ ਤਹਿ ਵਿੱਚ ਚਲੀਆਂ ਜਾਓ ਮਸੀਹ ਯੀਸ਼ੂ ਦੇ ਨਾਮ ਵਿੱਚ, ਕਿਉਂਕਿ ਲਿਖਿਆ ਹੋਇਆ ਹੈ ਕਿ ਯੀਸ਼ੂ ਮਸੀਹ ਦੇ ਕੋੜੇ ਖਾਣ ਤੋਂ ਇਹ ਬੱਚੇ ਚੰਗੇ ਹੋ ਚੁੱਕੇ ਨੇ, ਯੀਸ਼ੂ ਮਸੀਹ ਦੇ ਕੋੜੇ ਖਾਣ ਤੋਂ ਚੰਗੇ ਹੋ ਚੁੱਕੇ ਨੇ। ਕਿਉਂਕਿ ਯਹੋਵਾ ਤਾਂ ਇਹ ਆਖਦਾ ਹੈ, ਵੇਖ ਮੈਂ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਸ਼ਮਾ ਕਰਦਾ ਹਾਂ, ਮੈਂ ਤੇਰੇ ਸਾਰੇ ਰੋਗਾਂ ਤੋਂ ਤੈਨੂੰ ਚੰਗਾ ਕਰਦਾ ਹਾਂ, ਮੈਂ ਤੇਰੀ ਜਿੰਦ ਨੂੰ ਟੋਏ ਤੋਂ ਨਿਸਤਾਰਾ ਦਿੰਦਾ ਹਾਂ, ਮੈਂ ਤੇਰੇ ਸਿਰ ਤੇ ਦਇਆ ਤੇ ਰਹਿਮ ਦਾ ਮੁਕਟ ਰੱਖਦਾ ਹਾਂ, ਮੈਂ ਤੇਰੇ ਮੂੰਹ ਨੂੰ ਭਲਾਈ ਨਾਲ ਰਜਾਉਂਦਾ ਹਾਂ, ਉਕਾਬ ਦੀ ਨਿਆਈਂ ਮੈਂ ਤੇਰੀ ਜਵਾਨੀ ਨੂੰ ਨਵਾਂ ਕਰਦਾ ਹਾਂ। ਅੱਜ ਇਹ ਭਵਿੱਖ ਬਾਣੀ ਮੈਂ ਇੱਕ ਇੱਕ ਉੱਤੇ ਇੰਪਾਰਟ ਕਰਦੀ ਹਾਂ ਮਸੀਹ ਯੀਸ਼ੂ ਦੇ ਨਾਮ ਵਿੱਚ। ਪ੍ਰਭੂ ਯੀਸ਼ੂ ਚੰਗਾ ਕਰਨ ਵਾਲਾ ਪਰਮੇਸ਼ਰ, ਅੱਜ ਕੱਲ੍ਹ ਜੁਗਾ ਜੁਗੰਤਰ ਇੱਕੋ ਜਿਹਾ ਪਰਮੇਸ਼ਰ। ਕਲੀਸਿਆ, ਯੀਸ਼ੂ ਦੀ ਚੰਗਿਆਈ ਦਾ ਹੱਥ ਤੁਹਾਡੇ ਉੱਤੇ ਆ ਰਿਹਾ ਹੈ। ਤੁਸੀਂ ਚੰਗੇ ਹੋ ਰਹੇ ਹੋ, ਚੰਗੇ ਹੋ ਰਹੇ ਹੋ ਤੁਸੀਂ। ਯੀਸ਼ੂ ਦੀ ਇੱਛਾ ਆ, ਯੀਸ਼ੂ ਦਾ ਅੱਜ ਮਨ ਹੈ ਕਿ ਕਲੀਸਿਆ ਚੰਗੀ ਹੋਵੇ, ਕਲੀਸਿਆ ਤੰਦਰੁਸਤ ਹੋਵੇ। ਅੱਜ ਪ੍ਰਭੂ ਯੀਸ਼ੂ ਦਾ ਹੱਥ ਤੁਹਾਨੂੰ ਛੂ ਰਿਹਾ। ਅੱਜ ਕਿਸੇ ਇਨਸਾਨ ਦਾ ਹੱਥ ਨਹੀਂ ਹੈ, ਪ੍ਰਭੂ ਯੀਸ਼ੂ ਦਾ ਹੱਥ ਤੁਹਾਡੇ ਉੱਤੇ ਆ ਰਿਹਾ। ਪ੍ਰਭੂ ਯੀਸ਼ੂ ਦਾ ਹੱਥ ਤੁਹਾਨੂੰ ਛੂ ਰਿਹਾ। ਤੁਹਾਡੇ ਵਿੱਚੋਂ ਬਿਮਾਰੀਆਂ ਨਿਕਲ ਰਹੀਆਂ ਨੇ, ਤੁਹਾਡੇ ਅੰਜਾਂ ਤੇ ਬਰਕਤ ਆ ਰਹੀ ਹੈ, ਤੁਹਾਡੇ ਕਾਰੋਬਾਰ ਤੇ ਵਾਧਾ ਆ ਰਿਹਾ ਹੈ। ਛੂ ਲਓ ਪਵਿੱਤਰ ਆਤਮਾ। ਜਿੰਨੇ ਬੱਚੇ ਸਟੱਡੀ ਕਰਦੇ ਨੇ ਉਹਨਾਂ ਦੇ ਉੱਤੇ ਅੱਜ ਮੈਂ ਯਹੋਵਾ ਦੀ ਬੁੱਧ ਦਾ ਆਤਮਾ ਤੇ ਉਹਦੀ ਸਮਝ ਦਾ ਆਤਮਾ ਰਿਲੀਜ਼ ਕਰਦੀ ਹਾਂ। ਯਹੋਵਾ ਦੀ ਪਵਿੱਤਰਤਾਈ ਦਾ ਆਤਮਾ ਨੌਜਵਾਨਾਂ ਤੇ ਮੈਂ ਇੰਪਾਰਟ ਕਰਦੀ ਹਾਂ। ਹਾਲੇਲੂਇਆ ਪ੍ਰਭੂ, ਇੱਕ ਇੱਕ ਦੇ ਨਾਲ ਤੁਹਾਡੇ ਸਵਰਗਦੂਤਾਂ ਦੇ ਜਥੇ ਜਾਣ, ਤਾਂ ਜੋ ਕੋਈ ਭ੍ਰਿਸ਼ਟ ਆਤਮਾ ਇਹਨਾਂ ਦੇ ਨੇੜੇ ਨਾ ਲੱਗ ਸਕੇ, ਕਿਉਂਕਿ ਇਹ ਤੁਹਾਡਾ ਸ਼ਬਦ ਹੈ, ਕਿਉਂਕਿ ਲਿਖਿਆ ਹੋਇਆ ਹੈ ਕਿ ਮੈਂ ਜਰੂਸ਼ਲਮ ਨੂੰ ਬਚਾਉਣ ਵਾਸਤੇ ਉਹਦੇ ਦੁਆਲੇ ਅੱਗ ਦੀ ਕੰਧ ਵਾਂਗੂ ਹੋਵਾਂਗਾ। ਇਸ ਕਲੀਸਿਆ ਨੂੰ ਬਚਾਉਣ ਦੇ ਵਾਸਤੇ ਇਹ ਸ਼ਬਦ ਮੈਂ ਰਿਸੀਵ ਕਰਦੀ ਹਾਂ ਕਿ ਇਹਨਾਂ ਦੇ ਦੁਆਲੇ ਤੁਹਾਡੀ ਅੱਗ ਦੀ ਕੰਧ ਹੋ ਚੁੱਕੀ ਹੈ। ਪਵਿੱਤਰ ਆਤਮਾ ਦੀ ਅੱਗ ਦੀ ਕੰਧ, ਪਵਿੱਤਰ ਆਤਮਾ ਦੀ ਅੱਗ ਦੀ ਕੰਧ, ਪਵਿੱਤਰ ਆਤਮਾ ਦੀ ਅੱਗ ਦੀ ਕੰਧ ਇਹਨਾਂ ਦੇ ਬਚਾਅ ਦੇ ਵਾਸਤੇ। ਉਸ ਅੱਗ ਦੀ ਦੀਵਾਰ ਨੂੰ ਦੁਸ਼ਟ ਕਦੇ ਪਾਰ ਨਹੀਂ ਕਰ ਸਕਦਾ, ਕਿਉਂਕਿ ਸ਼ੈਤਾਨ ਤੂੰ ਸੁਣ ਲੈ, ਤੂੰ ਹਾਰਿਆ ਹੋਇਆ, ਤੂੰ ਹਾਰ ਚੁੱਕਿਆ। ਸਲੀਬ ਉੱਤੇ ਯੀਸ਼ੂ ਮਸੀਹ ਨੇ ਤੇਰਾ ਖੁੱਲਮ ਖੁੱਲਾ ਤਮਾਸ਼ਾ ਵਿਖਾਇਆ। ਤੂੰ ਹਾਰਿਆ ਹੋਇਆ ਔਰ ਤੇਰੀ ਕੋਈ ਔਕਾਤ ਨਹੀਂ ਹੈ ਕਿ ਤੂੰ ਇੱਕ ਕਲੀਸਿਆ ਨੂੰ ਛੂ ਸਕੇ। ਤੇਰੀ ਕੋਈ ਤਾਕਤ ਨਹੀਂ ਹੈ, ਤੇਰਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਸਾਰਾ ਅਧਿਕਾਰ ਯੀਸ਼ੂ ਮਸੀਹ ਨੇ ਇਸ ਪਰਜਾ ਨੂੰ ਦੇ ਦਿੱਤਾ ਹੈ, ਇਸ ਕਲੀਸਿਆ ਨੂੰ ਦੇ ਦਿੱਤਾ ਹੈ, ਸਾਨੂੰ ਦੇ ਦਿੱਤਾ ਹੈ। ਤੂੰ ਸਾਡੇ ਪੈਰਾਂ ਦੇ ਥੱਲੇ ਹੈ। ਹਰ ਬਿਮਾਰੀ, ਕਮਜ਼ੋਰੀ, ਬੇਵਸੀ, ਲਾਚਾਰੀ, ਲੜਾਈ ਝਗੜਾ, ਕਲੇਸ਼, ਗਰੀਬੀ, ਕਰਜ਼ੇ ਸਾਡੇ ਪੈਰਾਂ ਦੇ ਥੱਲੇ ਹੈ, ਪੈਰਾਂ ਦੇ ਥੱਲੇ ਹੈ। ਸ਼ੈਤਾਨ ਤੂੰ ਸਾਡੇ ਪੈਰਾਂ ਦੇ ਥੱਲੇ ਹੈ। ਤੂੰ ਹਾਰਿਆ ਹੋਇਆ, ਤੂੰ ਹਾਰਿਆ ਹੋਇਆ। ਸਲੀਬ ਉੱਤੇ ਯੀਸ਼ੂ ਮਸੀਹ ਨੇ ਤੈਨੂੰ ਹਰਾ ਕੇ, ਤੇਰੇ ਤੇ ਜਿੱਤ ਪਾ ਕੇ ਸਾਡੇ ਪੈਰਾਂ ਦੇ ਥੱਲੇ ਤੈਨੂੰ ਕੀਤਾ। ਅੱਜ ਤੂੰ ਸਾਡੇ ਪੈਰਾਂ ਦੇ ਥੱਲੇ ਹੈ, ਤੂੰ ਇਸ ਕਲੀਸਿਆ ਦੇ ਪੈਰਾਂ ਦੇ ਥੱਲੇ ਹੈ, ਤੂੰ ਇਸ ਕਲੀਸਿਆ ਦੇ ਪੈਰਾਂ ਦੇ ਥੱਲੇ ਹੈ, ਤੂੰ ਕਲੀਸਿਆ ਦੇ ਪੈਰਾਂ ਦੇ ਥੱਲੇ ਹੈ। ਅੱਜ ਪਵਿੱਤਰ ਆਤਮਾ ਇਸ ਕਲੀਸਿਆ ਦੇ ਉੱਤੇ ਰਾਜ ਕਰ ਰਿਹਾ ਹੈ, ਨਾ ਕਿ ਦੁਸ਼ਟ ਆਤਮਾ। ਦੁਸ਼ਟ ਆਤਮਾ ਕਲੀਸਿਆ ਤੁਹਾਡੇ ਪੈਰਾਂ ਦੇ ਹੇਠਾਂ ਆ ਔਰ ਪਵਿੱਤਰ ਆਤਮਾ ਤੁਹਾਨੂੰ ਕੰਟਰੋਲ ਕਰ ਰਿਹਾ ਹੈ। ਮਸੀਹ ਦਾ ਆਤਮਾ ਤੁਹਾਨੂੰ ਚਲਾ ਰਿਹਾ ਹੈ, ਮਸੀਹ ਦਾ ਆਤਮਾ ਤੁਹਾਨੂੰ ਗਾਈਡ ਕਰ ਰਿਹਾ ਹੈ। ਹਾਲੇਲੂਇਆ। ਧੰਨਵਾਦ ਪਿਆਰੇ ਪ੍ਰਭੂ, ਤੁਹਾਡੇ ਹੱਥਾਂ 'ਚ ਸਭ ਨੂੰ ਦਿੰਦੇ ਆ। ਇਹਨਾਂ ਟੈਸਟਮਨੀਆਂ ਵਾਸਤੇ ਤੁਹਾਡਾ ਧੰਨਵਾਦ ਕਰਦੇ ਆ। ਇਹ ਸਾਰੀਆਂ ਟੈਸਟਮਨੀਆਂ ਦੇ ਜੋ ਵੀ ਇੱਜ਼ਤ, ਆਦਰ, ਮਾਨ, ਸਤਿਕਾਰ, ਜਲਾਲ ਅਸੀਂ ਤੁਹਾਡੇ ਨਾਮ ਨੂੰ ਦਿੰਦੇ ਆ, ਕਿਉਂਕਿ ਸਭ ਕੁਝ ਪੂਰਾ ਕਰਨ ਵਾਲੇ ਤੁਸੀਂ ਹੋ। ਸਭ ਕੁਝ ਸਲੀਬ ਉੱਤੇ ਤੁਸੀਂ ਪੂਰਾ ਕਰ ਦਿੱਤਾ। ਤੁਹਾਡਾ ਧੰਨਵਾਦ ਕਰਦੇ ਆ, ਤੁਹਾਡਾ ਸ਼ੁਕਰੀਆ ਅਦਾ ਕਰਦੇ ਆ। ਮਸੀਹ ਯੀਸ਼ੂ ਦੇ ਨਾਂ 'ਚ ਪ੍ਰਾਰਥਨਾ ਮੰਗਦੇ ਆ ਪਿਤਾ, ਆਮੀਨ, ਆਮੀਨ। Hallelujah, hallelujah, hallelujah.